ਕਾਂਗਰਸ ਪਾਰਟੀ ਦਾ ਚਾਰ ਉਮੀਦਵਾਰਾਂ ਦਾ ਐਲਾਨ ਹੋ ਗਿਆ, ਇੱਕ ਸੀਟ ਬਚੀ ਹੁਣ ਫਿਰੋਜ਼ਪੁਰ। ਪਰ ਜਿਹੜਾ ਨਾਮ ਹੋਇਆ ਉਹਨਾਂ ਵਿੱਚੋਂ ਦੋ ਨਾਮ ਐਸੇ ਨੇ ਜਿਨ੍ਹਾਂ ਦਾ ਕਦੇ ਸੋਚਿਆ ਨਹੀਂ ਜਾ ਸਕਦਾ ਸੀ ਕਿ ਚੋਣ ਲੜਨਗੇ, ਕੋਈ ਅਖੀਰ ਤੱਕ ਚਰਚਾ ਨਹੀਂ ਸੀ। ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਲੁਧਿਆਣੇ ਤੋਂ ਤੇ ਇੱਕ ਵਿਜੇ ਇੰਦਰ ਸਿੰਗਲਾ, ਜਿਨ੍ਹਾਂ ਨੂੰ ਦੇ ਲਈ ਕਈ ਅਨੰਦਪੁਰ ਸਾਹਿਬ ਮੀਟਿੰਗਾਂ ਵੀ ਹੋਈਆਂ, ਬੀਤੇ ਦਿਨ ਵੀ ਆਪਾਂ ਚਰਚਾ ਕੀਤੀ, ਪਰ ਫਿਰ ਵੀ ਨਾਮ ਅਨਾਉਂਸਮੈਂਟ ਹੋਈ। ਇਹਨਾਂ ਚਾਰਾਂ ਸੀਟਾਂ ਤੇ ਇਹ ਉਮੀਦਵਾਰ ਆਉਣ ਦੇ ਨਾਲ ਇੱਕ ਗੱਲ ਹੋਰ ਵੱਧ ਗਈ ਹੈ ਕਿ ਹੁਣ ਕਾਂਗਰਸ ਵੱਲੋਂ ਵੀ ਮੌਜੂਦਾ 3 ਐਮਐਲਏ ਹੋ ਗਏ, ਜਿਵੇਂ aam aadmi party ਵੱਲੋਂ ਮੌਜੂਦਾ 7-8 ਐਮਐਲਏ ਚੋਣ ਲੜ ਰਹੇ ਸਣੇ ਮੰਤਰੀ।
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਹੈ ਕਿ ਅੱਜ ਜਿਹੜੀ ਸੂਚੀ ਜਾਰੀ ਹੋਈ ਆ, ਉਹਦੇ 'ਚ ਸਭ ਤੋਂ ਜ਼ਿਆਦਾ ਜੇ ਲੁੱਟਿਆ ਗਿਆ, ਠੱਗਿਆ ਗਿਆ, ਸਿਆਸੀ ਤੌਰ ਤੇ ਜਿਹਦੀ ਖੁਦਕੁਸ਼ੀ ਕੀਤੀ ਹੈ ਜਾਂ ਖੁਦਕੁਸ਼ੀ ਹੋਈ ਆ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਆ। ਜਦ ਪਾਰਟੀ ਉਮੀਦਵਾਰਾਂ ਦੀ ਤਲਾਸ਼ ਕਰ ਰਹੀ ਸੀ, ਉਦੋਂ ਚਰਚਾ ਸੀ ਕਿ ਅੰਮ੍ਰਿਤਾ ਵੜਿੰਗ ਬਠਿੰਡੇ ਤੋਂ ਹੋ ਸਕਦੀ ਹੈ ਉਮੀਦਵਾਰ, ਕਿਉਂਕਿ ਉਹਨੇ ਬਹੁਤ ਜ਼ਿਆਦਾ ਕੰਮ ਕੀਤਾ, ਪਿੰਡੋਂ ਪਿੰਡ ਗਏ ਨੇ, ਮਰਨੇ ਜੰਮਣੇ ਗਏ ਨੇ, ਖੁਸ਼ੀਆਂ ਗਮੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਪਿੰਡੋਂ ਪਿੰਡ ਗਏ ਨੇ, ਘਰੋਂ ਘਰੀ ਗਏ ਨੇ। ਚਰਚਾ ਕਿ ਅੰਮ੍ਰਿਤਾ ਵੜਿੰਗ ਲੜੇਗੀ ਔਰ ਜਿੱਤੇਗੀ ਵੀ, ਇਹ ਚਰਚਾ, ਕਿਉਂਕਿ ਹਰਸਿਮਰਤ ਲਗਾਤਾਰ ਤਿੰਨ ਵਾਰਾਂ ਜਿੱਤ ਰਹੀ ਔਰ ਜਿਹੜੀ 2019 ਦੇ ਵਿੱਚ ਤੇ ਮਾਰਜਨ ਸਾਰਾ 1.25 ਲੱਖ ਤੋਂ ਘੱਟ ਕੇ 25,000 ਰਹਿ ਗਿਆ ਸੀ। ਹੁਣ ਜਦੋਂ ਕਾਂਗਰਸ ਪਾਰਟੀ ਕਹਿੰਦੀ ਸੀ ਕਿ ਅੰਮ੍ਰਿਤਾ ਵੜਿੰਗ ਨੂੰ ਨਹੀਂ ਦੇ ਸਕਦੇ, ਤੁਸੀਂ ਆਪ ਲੜੋ, ਜਾਂ ਤਾਂ ਫਿਰ ਆਪ ਲੜਦੇ। ਹੁਣ ਕਾਂਗਰਸੀਆਂ ਨੇ ਕੀ ਕੀਤਾ ਕਿ ਇੱਕ ਦੂਜੇ ਦੇ ਟੋਏ ਪੁੱਟੇ ਇਹਨਾਂ ਨੇ, ਖੱਡੇ ਪੁੱਟੇ ਨੇ, ਉਹ ਆਪ ਹੀ ਖੱਡੇ 'ਚ ਡਿੱਗ ਪਏ, ਹਾਲੇ ਹੋਰਾਂ ਨੇ ਵੀ ਡਿੱਗਣਾ। ਹੁਣ ਜਾਂ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਆਪਣੀ ਘਰਵਾਲੀ ਨੂੰ ਦਵਾ ਦਿੰਦੇ ਟਿਕਟ, ਜਾਂ ਉਥੋਂ ਆਪ ਲੜਦੇ, ਪਰ ਉਹਨੂੰ ਲੱਗਾ ਕਿ ਮੈਂ ਤੇ ਪਾਰਟੀ ਪ੍ਰਧਾਨ ਆ, ਮੈਨੂੰ ਕਿਹਨੇ ਲੜਾ ਦੇਣੀ ਹੈਗੀ ਆ। ਉਹਨਾਂ ਨੇ ਚੱਕ ਕੇ ਮਾਰਿਆ ਲੁਧਿਆਣੇ। ਹੁਣ ਲੁਧਿਆਣੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਭੇਜਣ ਦੀ ਸਾਜ਼ਿਸ਼ ਜਾਂ ਸ਼ਰਾਰਤ ਕਿਹਦੀ ਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ, ਕਿਉਂਕਿ ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ 2019 ਦੇ ਵਿੱਚ harsimrat kaur badal ਦੇ ਖਿਲਾਫ ਲੜਿਆ ਸੀ, ਬਾਕੀ ਲਗਭਗ ਸਾਰੇ ਹਲਕਿਆਂ 'ਚੋਂ ਜਿੱਤਿਆ, ਆ ਕੇ ਬਠਿੰਡਾ ਸ਼ਹਿਰ ਦੇ ਵਿੱਚ ਹਾਰ ਗਏ। ਤੇ ਉਦੋਂ ਬਠਿੰਡਾ ਸ਼ਹਿਰ ਤੋਂ ਐਮਐਲਏ ਕੌਣ ਸੀ? ਮਨਪ੍ਰੀਤ ਸਿੰਘ ਬਾਦਲ। ਹੁਣ ਇਹ ਮਸਲੇ 'ਚ ਜਾਂ ਤਾਂ ਬਠਿੰਡਾ ਜਿੱਥੇ ਤੁਸੀਂ ਲੜ ਰਹੇ ਹੋ, ਜਿੱਥੇ ਤੁਸੀਂ ਕੰਮ ਕਰ, ਜਿੱਥੇ ਤੁਹਾਡੀ ਜੀਵਨ ਸਾਥਣ ਲੜੀ, ਜਾਂ ਤਾਂ ਉੱਥੇ ਸਟੈਂਡ ਲੈ ਲੈਂਦੇ, ਜਾਂ ਅੱਜ ਹੁਣ ਕਾਂਗਰਸ ਪਾਰਟੀ ਕੀ ਜਿਹੜਾ 2014 ਰਿਪੀਟ ਕਰੀ ਆ, ਉਦੋਂ ਵੀ ਜਿਹੜੇ ਵੱਡੇ ਵੱਡੇ ਲੀਡਰ ਸੀ, ਬੀਬੀ ਰਜਿੰਦਰ ਕੌਰ ਭੱਠਲ, ਕੈਪਟਨ ਅਮਰਿੰਦਰ ਸਿੰਘ ਵੀ ਪਾਰਟੀ ਪਰੇਡ ਉਹਨੂੰ ਪਟਿਆਲੇ ਦੇ ਬਾਅਦ ਸਿੱਧਾ ਅੰਮ੍ਰਿਤਸਰ ਭੇਜ ਦਿੱਤਾ ਗਿਆ। ਉਹ ਅੰਮ੍ਰਿਤਸਰ ਉਹ ਜਿੱਤ ਗਏ, ਉਹ ਟਰਨਿੰਗ ਪੁਆਇੰਟ ਸੀ ਕਿ ਉਹਨੂੰ ਹਰਾਤਾ ਅਰੁਣ ਜੇਤਲੀ, ਨੰਬਰ 2 ਹੀ ਪ੍ਰਾਈਮ ਮਿਨਿਸਟਰ ਤੋਂ ਬਾਅਦ ਜੇਤਲੀ ਸਾਹਿਬ ਸੀ, ਹਰਾਤਾ। ਉਹ ਟਰਨਿੰਗ ਪੁਆਇੰਟ ਮੁੱਖ ਮੰਤਰੀ ਦੇ ਚਿਹਰੇ ਤੋਂ ਬਾਅਦ ਉੱਭਰ ਕੇ ਆਏ। ਤਾਂ ਕੀ ਇਸ ਵਾਰ ਅਜਿਹਾ ਹੋਏਗਾ ਕਿ ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਲੁਧਿਆਣੇ ਤੋਂ ਜਿੱਤ ਜਾਂਦੇ ਨੇ, ਰਵਨੀਤ ਸਿੰਘ ਬਿੱਟੂ ਜਿਹੜਾ ਕਾਂਗਰਸੀ ਟੱਬਰ ਚੋਂ ਤਿੰਨ ਵਾਰਾਂ ਕਾਂਗਰਸ ਦਾ MP, ਉਹਨੂੰ ਹਰਾ ਦਿੰਦੇ ਨੇ, ਤੇ ਕੀ ਮੰਨ ਕੇ ਚੱਲਿਆ ਕਿ ਜੇ ਕੱਲ੍ਹ ਨੂੰ 27 ਚ ਸਰਕਾਰ ਬਣਦੀ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ ਮੁੱਖ ਮੰਤਰੀ ਦੇ ਚਿਹਰੇ ਹੋ ਸਕਦੇ ਨੇ? ਜਾਂ ਜਿਹੜੇ ਮੁੱਖ ਮੰਤਰੀ ਬਣਨ ਵਾਸਤੇ ਸੋਚ ਰਹੇ ਨੇ 2027 ਦੇ ਵਿੱਚ, ਕੀ ਉਹ ਕਹਿੰਦੇ ਨੇ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਵੇ ਲੁਧਿਆਣੇ, ਜੇ ਹਾਰ ਜੂਗਾ ਤੇ ਆਪਣੀ ਵਾਰੀ ਆ ਜੂਗੀ? ਪਰ ਕਾਂਗਰਸ ਪਾਰਟੀ ਨੇ ਜਿਹੜੀਆਂ ਆਹ ਵਾਲੀਆਂ ਟਿਕਟਾਂ ਨਾ, ਇਹ ਜਿੱਤਣ ਵਾਸਤੇ ਘੱਟ ਕੀਤੀ ਹੈ ਮਿਹਨਤ, ਜਿਤਾਉਣ ਵਾਸਤੇ ਜ਼ਿਆਦਾ ਕੀਤੀ ਹੈ ਮਿਹਨਤ।
ਹਾਲਾਂਕਿ ਰਿਜ਼ਲਟ ਨਿਰਭਰ ਕਰਦਾ ਲੋਕਾਂ ਤੇ, ਪਰ ਜਿਹੜੀਆਂ ਪਹਿਲੀਆਂ ਟਿਕਟਾਂ ਦਿੱਤੀਆਂ ਬੜੀ ਸੋਚ ਸਮਝ ਕੇ ਟਿਕਟਾਂ ਦਿੱਤੀਆਂ। ਹੁਣ ਜਿਤਾਉਣ ਕਿਸੇ ਹੋਰ ਨੂੰ ਜਿਤਾਉਣ ਵਾਸਤੇ ਦਿੱਤੀਆਂ ਜਾਂਦੀਆਂ ਟਿਕਟਾਂ। ਆ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਚੱਕ ਕੇ ਬਠਿੰਡੇ ਤੋਂ ਮਾਰਿਆ ਲੁਧਿਆਣੇ, ਜਿੱਥੇ ਰਾਜਾ ਅਮਰਿੰਦਰ ਸਿੰਘ ਦੀ ਡਿਮਾਂਡ ਬਣੀ ਸੀ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦੀ ਡਿਮਾਂਡ ਸੰਗਰੂਰ ਹੈਗੀ, ਕਿਉਂਕਿ ਸਰਕਾਰ ਨੇ ਉਹਨੂੰ ਤੰਗ ਬੜਾ ਕੀਤਾ ਸੀ, ਉਹ ਲੱਗੇ। ਹੁਣ ਡਿਪਟੀ ਸੀਐਮ ਸਾਬਕਾ ਸੁਖਜਿੰਦਰ ਸਿੰਘ ਰੰਧਾਵਾ ਦਾ ਪਹਿਲਾ ਹੀ ਨਾਮ ਚੱਲ ਰਿਹਾ। ਜਿਹੜੇ ਇੰਪੋਰਟੈਂਟ ਇਹਦੇ 'ਚ ਇਹ ਆ ਗਈ ਗੱਲ ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ 'ਚ ਇਹਨਾਂ ਕੋਲ 8 ਕੈਂਡੀਡੇਟ ਸੀ। ਰਾਣਾ ਕੇਪੀ ਸਾਬਕਾ ਸਪੀਕਰ, ਰਾਣਾ ਗੁਰਜੀਤ ਸਿੰਘ, ਬਰਿੰਦਰ ਸਿੰਘ ਢਿੱਲੋਂ, ਕੁਲਜੀਤ ਸਿੰਘ ਨਾਗਰਾ, ਬਲਬੀਰ ਸਿੰਘ ਸਿੱਧੂ, ਮਹਿੰਦਰ ਸਿੰਘ ਗਿਲਜੀਆਂ, ਅੰਗਦ ਸੈਣੀ। ਉਹ ਸਾਰੇ ਹੀ ਕੱਟ ਕੇ ਨਾਮ ਤੇ ਵਿਜੇ ਇੰਦਰ ਸਿੰਗਲਾ ਨੂੰ ਲੈ ਆਂਦਾ ਅਨੰਦਪੁਰ ਸਾਹਿਬ। ਹਾਲਾਂਕਿ ਜਿੱਤ ਹਾਰ ਬੜੇ ਨਸੀਬਾਂ ਵਾਲੀ ਗੱਲ ਹੁੰਦੀ ਆ, ਪਰ ਕਾਂਗਰਸ ਪਾਰਟੀ ਨੂੰ ਲੱਗਾ ਕਿ ਅਸੀਂ ਜਿਹੜੇ 13 ਉਮੀਦਵਾਰ ਲਾਣੇ, ਇੱਕ ਰਹਿ ਗਿਆ ਫਿਰੋਜ਼ਪੁਰ ਤੋਂ। ਹੁਣ ਤੱਕ ਇਹਨਾਂ ਨੇ ਕਿਸੇ ਵੀ ਹਿੰਦੂ ਭਾਈਚਾਰੇ ਨੂੰ ਦਿੱਤੀ ਕਿ ਵਿਜੇ ਇੰਦਰ ਸਿੰਗਲਾ ਉਹ ਹਿੰਦੂ ਕੋਟੇ ਚੋਂ ਆ ਕੇ ਅਨੰਦਪੁਰ ਸਾਹਿਬ ਤੋਂ ਲੜਦੇ ਨੇ? ਜੇ ਕੋਟਾ ਉਹਨਾਂ ਨੂੰ ਦੇਣਾ ਫਿਰ ਸੰਗਰੂਰ ਹੀ ਦੇ ਦਿੰਦੇ ਜਾਂ ਪਟਿਆਲਾ ਹੀ ਦੇ ਦਿੰਦੇ ਜੇ ਦੇਣਾ ਗਿਆ। ਹਾਲਾਂਕਿ ਧਰਮਵੀਰ ਗਾਂਧੀ ਵੀ ਆ ਗਏ ਨੇ। ਹੁਣ ਦੂਜੇ ਪਾਸੇ ਕਿ ਆਸ਼ੂ ਉੱਥੇ ਟੱਕਰ ਚੰਗੀ ਦੇ ਸਕਦੇ ਸੀ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲੋਂ ਆਸ਼ੂ ਜ਼ਿਆਦਾ ਟੱਕਰ ਦੇ ਸਕਦੇ, ਔਰ ਰਵਨੀਤ ਸਿੰਘ ਬਿੱਟੂ ਇਕੱਠੇ ਸਿਆਸਤ ਕਰਦੇ ਰਹੇ ਨੇ। ਹੁਣ ਲੁਧਿਆਣੇ ਦਾ ਜਿਹੜਾ ਵਰਕਰ ਆ ਜਾਂ ਸਪੋਰਟਰ ਆ ਜਾਂ ਆਸ਼ੂ ਹੋਣਾਂ ਦਾ ਜਿਹੜਾ ਧੜਾ, ਕੀ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਪ੍ਰਵਾਨ ਕਰੇਗਾ? ਇਹ ਕਾਂਗਰਸ ਪਾਰਟੀ ਨੇ ਆ ਜਿਹੜੀਆਂ ਪਿਛਲੀਆਂ ਫਰੀਦਕੋਟ, ਹੁਸ਼ਿਆਰਪੁਰ ਦੋ, ਅਮਰਜੀਤ ਕੌਰ ਸਾਹੋਕੇ ਔਰ ਜਾਮਨੀ ਗੋਮਰ, ਤੇ ਚਾਰ ਆ, ਇਹ ਲੱਗਦਾ ਕਿ ਚਾਰਾਂ ਚੋਂ ਮੈਨੂੰ ਲੱਗਦਾ ਕਿ ਜਿਹੜੀ ਸਹੀ ਸੀਟ ਦਿੱਤੀ ਗਈ ਆ ਉਹ ਜ਼ਿਆਦਾ ਮਹੱਤਵਪੂਰਨ ਦਿੱਤੀ ਗਈ ਆ ਸੁਖਜਿੰਦਰ ਸਿੰਘ ਰੰਧਾਵਾ। ਹਾਲਾਂਕਿ ਉੱਥੇ ਬਰਿੰਦਰਮੀਤ ਸਿੰਘ ਪਾੜਾ ਦਾ ਨਾਮ ਚੱਲ ਰਿਹਾ ਸੀ, ਪਰ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਲੜਨਾ ਨਹੀਂ ਚਾਹੁੰਦੇ ਸੀ, ਪਾਰਟੀ ਦੀ ਚੁਆਇਸ ਲੜਨੀ ਪੈਣੀ ਆ। ਉੱਥੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਉਹ ਪਹਿਲੇ ਕਹਿੰਦੇ ਕਿ ਚਰਚਾ ਕਿ ਮੈਂ ਪਹਿਲਾਂ ਹੀ ਲੋਕ ਸਭਾ ਰਾਜ ਸਭਾ 11 ਸਾਲ ਦਾ ਬਨਵਾਸ ਕੱਟ ਆਇਆ ਜੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸੀ। ਲੇਕਿਨ ਉਹ ਮਾਝੇ ਵਾਲਿਆਂ ਦੀ ਵੀ ਆਪਣੀ ਸਿਆਸਤ ਚੱਲਦੀ ਨਾ ਕਿ ਇੱਥੋਂ ਕੌਣ ਜਿਤਾ ਕੇ ਭੇਜਣਾ, ਕਿਹਨੂੰ ਹਰਾਉਣਾ ਕਿ ਅਗਲਾ ਮੁੱਖ ਮੰਤਰੀ ਮੈਂ ਹੋਵਾਂ। ਉਹ ਸਿਆਸਤ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਹੀ ਹੈ ਕਿ ਇਹ ਨਹੀਂ ਹੈ ਕਿ ਅਸੀਂ 24 ਜਿੱਤ ਲਈਏ, ਇਹ ਹੈ ਕਿ ਅਸੀਂ 27 ਜਿੱਤ ਕੇ ਮੁੱਖ ਮੰਤਰੀ ਬਣਾਂਗੇ। ਵੀ ਜੇ 24 ਜਿੱਤੋਗੇ ਤਾਂ 27 ਚ ਮੁੱਖ ਮੰਤਰੀ ਬਣੋਗੇ। ਇਹ ਹੁਣ ਤਾਂ ਹੀ ਕਾਂਗਰਸ ਪਾਰਟੀ ਦੇ 7-8 ਜਿਹੜੇ ਚੀਫ ਮਿਨਿਸਟਰ ਤੁਰੇ ਜਾ ਰਹੇ ਨੇ, ਇੱਕ ਮੌਕਾ ਸੀ ਕਿ ਇਹਨਾਂ ਦੀਆਂ ਸਰਕਾਰ ਨਾਲੋਂ ਜ਼ਿਆਦੀਆਂ ਸੀਟਾਂ ਆ ਸਕਦੀਆਂ। ਹਾਲਾਂਕਿ ਸਰਕਾਰ ਦੀਆਂ 13 ਆਉਣੀਆਂ ਨਹੀਂ ਆ, ਲੇਕਿਨ ਇੱਕ ਸਟੇਟਮੈਂਟ ਆ, ਜਿਵੇਂ ਬੀਜੇਪੀ 400 ਕਹੀ ਜਾ ਰਹੀ ਆ, ਪਰ ਕਾਂਗਰਸ ਦਾ ਇਸ ਟਾਈਮ ਬਾਕੀ ਪਾਰਟੀਆਂ ਦੇ ਮੁਕਾਬਲੇ ਐਜ ਸੀ। ਪਰ ਆ ਜਿਹੜੀਆਂ ਸੀਟਾਂ ਇਹਨਾਂ ਨੇ ਵੰਡੀਆਂ ਹੈਗੀਆਂ ਨਾ, ਇਹ ਲੱਗਦਾ ਕਿ ਜਿੱਤਣ ਵਾਸਤੇ ਨਹੀਂ, ਕਿਸੇ ਹੋਰ ਨੂੰ ਜਿਤਾਉਣ ਵਾਸਤੇ ਭੇਜ ਦਿੱਤੀਆਂ ਗਈਆਂ ਨੇ। ਔਰ ਦੂਜਾ ਰਾਜਾ ਅਮਰਿੰਦਰ ਸਿੰਘ ਵੜਿੰਗ ਪਾਰਟੀ ਪ੍ਰਧਾਨ, ਉਹ ਸਾਰੀ ਜਿਹੜਾ ਉਹਦਾ ਜਿਹੜੀ ਐਨਰਜੀ ਆ ਉਹ ਕਿੱਥੇ ਆ ਕੇ ਲੁਧਿਆਣੇ ਲੱਗ ਜਾਣੀ। ਲੁਧਿਆਣੇ ਰਵਨੀਤ ਸਿੰਘ ਬਿੱਟੂ ਆ, ਅਕਾਲੀਆਂ ਵੱਲੋਂ ਰਣਜੀਤ ਸਿੰਘ ਢਿੱਲੋਂ ਆ, ਬੀਜੇਪੀ ਦਾ ਤੇ ਆ ਗਿਆ, ਫਿਰ ਆਪ ਦੇ ਆ ਗਏ ਨੇ ਉਹ ਅਸ਼ੋਕ ਪਰਾਸ਼ਰ ਉਰਫ ਪੱਪੀ ਸਾਹਿਬ ਆ ਗਏ ਨੇ। ਇਹ ਜਿਹੜੀਆਂ ਟਿਕਟਾਂ ਜਿਹੜਾ ਮਸਲਾ ਹੈਗਾ, ਪਰ ਰਾਜਾ ਅਮਰਿੰਦਰ ਸਿੰਘ ਵੜਿੰਗ ਲੱਗਦਾ ਕਿ ਜਿੰਨਾ ਉਹਦੇ ਨਾਲ ਚਲਾਕੀ ਹੋ ਗਈ, ਸ਼ਰਾਰਤ ਹੋ ਗਈ, ਸਾਜ਼ਿਸ਼ ਹੋ ਗਈ, ਠੱਗੀ ਹੋ ਗਈ, ਉਹ ਸੋਚ ਰਿਹਾ ਹੋਊਗਾ ਕਿ ਮੈਂ ਤੇ ਟਿਕਟਾਂ ਵੰਡ ਰਿਹਾ ਸੀ, ਮੈਨੂੰ ਨਹੀਂ ਅੰਦਾਜ਼ਾ ਹੋ ਸਕਦਾ, ਰਾਜਾ ਅਮਰਿੰਦਰ ਸੋਚਦਾ ਹੋਊਗਾ ਕਿ ਮੇਰੇ ਨਾਲ ਕੀ ਹੋ ਗਿਆ। ਇਹ ਉਹਦੇ ਵਾਸਤੇ ਹੈਰਾਨੀ ਵਾਲੀ ਗੱਲ ਹੋਏਗੀ। ਘਰ ਵਾਲੀ ਵਾਸਤੇ ਟਿਕਟ ਮੰਗੀ ਨਹੀਂ, ਜਿੱਦਣ ਉਸੇ ਚਰਚਾ ਹੋਈ, ਜਿਹਦੇ ਟਿਕਟਾਂ ਵੰਡਣੀਆਂ, ਆਪਣੀ ਗੱਲ ਛੇੜੀ ਨਹੀਂ, ਉਹ ਆ ਗਏ ਜੀਤ ਮਹਿੰਦਰ ਸਿੱਧੂ ਨੂੰ ਸਾਹਿਬ ਨੂੰ ਲੈ ਆਂਦਾ, ਜਿਹੜੇ ਪਹਿਲਾਂ ਆਜ਼ਾਦ, ਫਿਰ ਕਾਂਗਰਸੀ, ਫਿਰ ਅਕਾਲੀ, ਫਿਰ ਕਾਂਗਰਸੀ, ਫਿਰ ਅਕਾਲੀ, ਫਿਰ ਕਾਂਗਰਸੀ। ਉਹਨਾਂ ਦਾ ਇਦਾਂ ਹੀ ਸਿਆਸੀ ਚੱਕਰ ਇਦਾਂ ਹੀ ਉਹਨਾਂ ਨੇ ਕੱਟੇ ਹੈਗੇ ਨੇ। ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਬੁਰੀ ਤਰ੍ਹਾਂ ਫਸ ਚੁੱਕੇ ਹੈਗੇ ਨੇ। ਇੱਕ ਤੇ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਹੁੰਦੀ। ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਆਪਣੀਆਂ ਲਾਪਰਵਾਹੀਆਂ ਕਹਿ ਲਓ ਜਾਂ ਸਿਆਸੀ ਸਮਝ ਦੀ ਘਾਟ ਲਾ ਲਓ ਜਾਂ ਜਿਨ੍ਹਾਂ ਤੇ ਜ਼ਿਆਦਾ ਵਿਸ਼ਵਾਸ ਕਰ ਬੈਠੇ, ਕਿਤੇ ਨਾ ਕਿਤੇ ਉਹ ਠੱਗਿਆ ਗਿਆ। ਨਹੀਂ ਤੇ ਇਹ ਰਿਜ਼ਲਟ ਕਾਂਗਰਸ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਚੰਗਾ ਆ ਸਕਦਾ ਸੀ। ਜੇ ਚੰਗਾ ਰਿਜ਼ਲਟ ਆਂਦਾ ਤੇ ਉਹਦੇ 'ਚ ਬੱਲੇ ਬੱਲੇ ਕਿਹਦੀ ਹੁੰਦੀ ਆ, ਵਰਕਰ ਦੀ ਜਾਂ ਜਰਨੈਲ ਦੀ। ਉਹ ਕਿਤੇ ਨਾ ਕਿਤੇ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਧੋਖਾ ਖਾ ਗਿਆ ਅੱਜ ਦੀ ਤਰੀਕ ਨਾਲ। ਹੋ ਸਕਦਾ ਕਿ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣ ਤੇ ਤਸਵੀਰ ਕਿਸੇ ਪੰਜਾਬ ਦੀ ਹੋਰ ਬਦਲੀ ਹੋਵੇ।